ਦੇ ਕੋਈ ਇੱਕ ਸਾਨੂੰ ਇੱਕ ਕੰਪਲੇਨ ਸੀਗੀ ਜਿਹੜੇ ਕੜੂਆ ਤੋਂ ਅਮਰਜੀਤ ਸਿੰਘ ਵੱਲੋਂ ਸਾਨੂੰ ਕੰਪਲੇਨਟ ਪ੍ਰਾਪਤ ਹੋਈ ਸੀਗੀ ਵੀ ਹਾਂ ਵੀ ਉਹਨਾਂ ਦੇ ਨਾਲ ਕਿਸੇ ਨੇ ਠੱਗੀ ਮਾਰੀ ਹੈ 50 ਲੱਖ ਦੇ ਕਰੀਬ ਵੀ ਉਹਨਾਂ ਨੂੰ ਜਾਲੀ ਉਹਨਾਂ ਨੂੰ ਜਾਲੀ ਡਾਕੂਮੈਂਟ ਦਿਖਾ ਕੇ ਜਾਲੀ ਜਾਂ ਕਿਸੇ ਹੋਰੀ ਜਗ੍ਹਾ ਦਿਖਾ ਕੇ ਉਹਨਾਂ ਦੇ ਕੋਲੋਂ 50 ਲੱਖ ਦੇ ਕਰੀਬ ਠੱਗੀ ਮਾਰੀ ਉਹਨਾਂ ਨਾਲ ਤੇ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਖਰੜ ਤੋਂ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਜਿਸ ਦੇ ਚ ਉਹਨਾਂ ਨੇ ਹੁਣ ਤੱਕ 5 ਬੰਦੇ ਗ੍ਰਿਫਤਾਰ ਕੀਤੇ ਤੇ ਦੋ ਅੱਗੇ ਹੋਰੇ ਰੈਡੀਫਾਈ ਕੀਤੇ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ ਇਹ ਜਿਹੜੀ ਬੇਸਿਕਲੀ ਸਟੋਰੀ ਇਹ ਹੈ ਵੀ ਹਾਂ ਵੀ ਇਹ ਗੈਂਗ ਸੀ ਜਿਹੜਾ ਜਦੋਂ ਫਰਦਰ ਵੈਰੀਫਾਈ ਕੀਤਾ ਤੇ ਪਤਾ ਲੱਗਾ ਵੀ ਇਸ ਗੈਂਗ ਦੇ ਉੱਪਰ ਲਗਭਗ 15-16 ਦੇ ਕਰੀਬ ਪਰਚੇ ਦਰਜ ਨੇ ਪਹਿਲਾਂ ਹੀ ਸੇਮ ਮੋਡਸ ਆਪ੍ਰੈਂਡੀ ਦੇ ਵੀ ਹਾਂ ਵੀ ਜਾਲੀ ਡਾਕੂਮੈਂਟਸ ਤਿਆਰ ਕਰਨੇ ਜਾਲੀ ਬੰਦੇ ਖੜੇ ਕਰਨੇ ਤੇ ਲੋਕਾਂ ਨੂੰ ਲਲਚਾ ਕੇ ਜ਼ਮੀਨ ਦਿਵਾਉਣ ਦੇ ਬਹਾਨੇ ਉਹਨਾਂ ਕੋਲੋਂ ਕਰੋੜਾਂ ਰੁਪਏ ਠੱਗਣਾ ਇਸ ਬੰਦੀ ਇਹਦੇ ਤੇ ਜਦੋਂ ਕਾਰਵਾਈ ਕੀਤੀ ਗਈ ਇਹਦੇ ਵਿੱਚੋਂ ਸਾਨੂੰ ਹੁਣ ਤੱਕ ਇਹਨਾਂ ਨੇ ਇਹਨਾਂ ਨੂੰ ਫਦੇ ਘਰ ਸਾਹ ਦੀ ਜ਼ਮੀਨ ਦਿਖਾਈ ਸੀ ਬੇਸਿਕਲੀ ਇਹਨਾਂ ਨੇ ਆਪਣੇ ਜਿਹੜੇ ਅਮਰੀਦ ਨੂੰ ਫਤੇਗੜੀ ਜ਼ਮੀਨ ਦਿਖਾ ਕੇ ਜਾਲੀ ਉੱਥੇ ਬੰਦੇ ਖੜੇ ਕਰਕੇ ਆਪਣੇ ਬੰਦੇ ਪਹਿਲਾਂ ਭੇਜ ਕੇ ਇਹਨਾਂ ਨੂੰ ਸ਼ਵਾਦ ਦੋਆਇਆ ਵੀ ਇਹ ਜ਼ਮੀਨ ਉਹਨਾਂ ਦੀ ਹੈ ਬਾਅਦ ਚ ਉਹਨਾਂ ਦੇ ਕੋਲ 50 ਲੱਖ ਦੇ ਕਰੀਬ ਬਿਆਨਾ ਇਹਨਾਂ ਨੇ ਹੜਪ ਕੀਤਾ ਸੀਗਾ ਜਿਹਦੇ ਚੋਂ ਅਸੀਂ ਬਾਅਦ ਚ ਜਦੋਂ ਕਾਰਵਾਈ ਕੀਤੀ ਇਹਦੇ ਚੋਂ ਅਸੀਂ ਅਵਤਾਰ ਸਿੰਘ ਜਗਦੀਸ਼ ਕੁਮਾਰ ਜਗਤਾਰ ਜਗਤਾਰ ਸਿੰਘ ਤੇ ਪੇਸ਼ਮਤਾ ਤੇ ਗੁਰਬਾਜ ਸਿੰਘ ਇਹ ਪੰਜ ਬੰਦੇ ਜਿਹੜੇ ਅਸੀਂ ਮਰਿੰਡੇ ਤੋਂ ਗੜੂਆ ਤੋਂ ਫਤੇਗੜ ਸਾਹਿਬ ਤੋਂ ਗ੍ਰਿਫਤਾਰ ਕੀਤੇ ਨੇ ਬਦ ਦੋ ਬੰਦੇ ਜਿਹੜੇ ਕਿ ਮੰਗਾ ਸਿੰਘ ਤੇ ਕੁਲਵਿੰਦਰ ਸਿੰਘ ਉਫਕਾਲੀ ਇਹ ਦੋ ਰਹਿੰਦੇ ਨੇ ਜਿਹੜੇ ਕਿ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਇਹਨਾਂ ਕੋਲ ਜਿਹੜੀ ਟੋਟੋ ਰਿਕਵਰੀ ਹੈ 50 ਲੱਖ ਦੇ ਵਿੱਚ ਕੋਲ ਉਹਨਾਂ ਨੇ ਠੱਗੀ ਮਾਰੀ ਸੀ ਅਸੀਂ 32.5 ਲੱਖ ਦੇ ਕਰੀਬ ਰਿਕਵਰੀ ਕੀਤੀ ਹੈ ਉਹਨਾਂ ਕੋਲ ਸਾਰੇ ਦੋਸ਼ਿਆਂ ਕੋਲ ਤੇ ਇਹਨਾਂ ਕੋਲ ਚਾਰ ਗੱਡੀਆਂ ਜਿਹੜੀ ਕਿ ਹਾਂਡਾ ਮੇਜ਼ ਥਾਰ ਗੱਡੀ ਬਰੀਜ਼ਾ ਸਕੋਡਾ ਦੀ ਫੈਬੀਆ ਗੱਡੀ ਇਹ ਚਾਰ ਗੱਡੀਆਂ ਵੀ ਨਾਲ ਬਰਾਮਦ ਹੋਈਆਂ ਤੇ ਇਹਨਾਂ ਦੇ ਪੁਰਾਣੇ ਰਿਕਾਰਡ ਦੇਖ ਕੇ ਅਸੀਂ ਇਹਨਾਂ ਦੀ ਸਾਰੀਆਂ ਬੀਜ਼ ਵੀ ਕੈਨਸਲ ਕਰਾ ਰਹੇ ਹਾਂ ਤੇ ਇਹਨਾਂ ਦੇ ਜੋ ਹੋਰ ਜੋ ਸਖਤ ਤੋਂ ਸਖਤ ਜਿਹੜੀ ਇਹਨਾਂ ਦੀ ਪ੍ਰਾਪਰ ਦੋਨੋਂ ਬੱਟ ਲੋਕਾਂ ਦੀ ਠੱਗੀ ਨਾਲ ਪੈਸੇ ਦੇ ਹਿਸਾਬ ਨਾਲ ਇਹਨਾਂ ਦੀ ਪ੍ਰਾਪਰਟੀ ਬਣਾਈ ਹੈ ਉਹ ਵੀ ਅਟੈਚ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਸਰ ਹੁਣ ਪੁਲਿਸ ਇਨਵੈਸਟੀਗੇਸ਼ਨ ਚ ਸਾਹਮਣੇ ਆਇਆ ਕਿ ਇਹਨਾਂ ਦੀ ਮੋਡਸ ਆਪਰੇਂਡੀ ਕੀ ਸੀ ਜਿੱਦਾਂ ਤੁਸੀਂ ਕਹਿੰਦੇ ਜਾਲੀ ਆਧਾਰ ਕਾਰਡ ਜਾਂ ਇਹ ਕਰਦੇ ਕਿਸੇ ਕਿਸ ਤਰ੍ਹਾਂ ਦੀ ਇਹਨਾਂ ਦੀ ਮੋਡਸ ਆਪਰੇਂਡੀ ਬੇਸਿਕਲੀ ਇਹਨਾਂ ਦਾ ਇਹ ਮੋਡਸ ਆਪਰੇਂਡੀ ਸੀਗੀ ਇਹ ਜਿਹੜੇ ਬੰਦੇ ਨੂੰ ਜਿਸ ਬੰਦੇ ਕੋਈ ਜ਼ਰੂਰਤ ਬੰਦ ਜਿਹਨੇ ਬੰਦੇ ਨੇ ਜ਼ਮੀਨ ਵੇਚੀ ਹੈ ਪਹਿਲੂ ਤੇ ਇਹ ਦੇਖਦੇ ਸੀ ਕਿ ਕਿਸ ਬੰਦੇ ਕੋਲ ਪੈਸੇ ਹੈਗੇ ਨੇ ਫਿਰ ਜਿਸ ਬੰਦੇ ਕੋਲ ਜਿਹੜਾ ਬੰਦਾ ਜ਼ਮੀਨ ਦਾ ਕਿਸੇ ਦੀ ਜ਼ਮੀਨ ਦੇ ਜਾਲੀ ਡਾਕੂ ਜਿਹੜਾ ਮਾਲਕ ਸੀਗਾ ਉਹਦੀ ਆਈਡੈਂਟੀਟੀ ਇਮਪਰਸੋਨੇਟ ਕਰਕੇ ਉਹਦੇ ਜਾਲੀ ਆਈਡੀਆਂ ਬਣਾ ਕੇ ਉਹ ਬੰਦੇ ਨੂੰ ਦੱਸਦੇ ਸੀਗੇ ਅਸੀਂ ਉਹਦੇ ਮਾਲਕ ਆ ਜਦੋਂ ਬੰਦਾ ਉੱਥੇ ਦੇਖਣ ਜਾਂਦਾ ਸੀਗਾ ਉੱਥੇ ਨਾਲ ਦੇ ਖੇਤਾਂ 'ਚ ਹੀ ਆਪਣੇ ਬੰਦੇ ਖੜੇ ਕਰ ਦਿੰਦੇ ਸੀਗੇ ਵੀ ਹਾਂ ਜੀ ਇਹ ਜ਼ਮੀਨ ਇਸੇ ਬੰਦੇ ਦੀ ਹੈ ਜਿਹੜਾ ਮਾਲਕ ਸੀਗਾ ਉਹ ਬੰਦੇ ਨੂੰ ਸ਼ਵਾਲ ਦਵਾ ਕੇ ਉਹਦੇ ਕੋਲੋਂ ਬਿਆਨਾ ਕਰਾ ਲੈਂਦੇ ਸੀਗੇ ਬਿਆਨਾ ਕਰਾ ਕੇ ਬਾਅਦ 'ਚ ਉਹਦੇ ਕੋਲੋਂ ਪੈਸੇ ਹੜੱਪ ਲੈਂਦੇ ਸੀਗੇ ਇਹ ਕਿਹਦੇ ਸਰਕੂ ਗਵਰਨਮੈਂਟ ਦੇ ਆਫੀਸਰ ऑफिशियल ਵੀ ਇਨਵੋਲਵਮੈਂਟ ਆਈ ਹੈ ਨਹੀਂ ਨਹੀਂ ਹਾਲੇ ਤੱਕ ਦੇਖੋ ਜੀ ਇਹ ਜਾਲੀ ਡਾਕੂਮੈਂਟ ਦੇ ਆਪ ਤਿਆਰ ਕਰਦੇ ਸੀਗੇ ਤੇ ਜਿਹੜਾ ਬੰਦੇ ਨੂੰ ਲਾਲਚ ਦਿੰਦੇ ਸੀਗੇ ਹਾਲੇ ਤੱਕ ਇਹਦੇ ਚ ਕੋਈ ਇਹ ਡਾਕੂਮੈਂਟ ਨਹੀਂ ਹੈਗਾ ਵੀ ਜਿਹੜਾ ਗਵਰਨਮੈਂਟ ਦਾ ਡਾਕੂਮੈਂਟ ਜਾਲੀ ਬਣਾਇਆ ਹੋਵੇ ਜਾਲੀ ਡਾਕੂਮੈਂਟਸ ਬਸ ਜਿਵੇਂ ਕਾਪੀ ਕਰਕੇ ਕਲਰਡ ਕਾਪੀਜ਼ ਬਣਾ ਕੇ ਹਾਲੇ ਉਹ ਨੇ ਠੀਕ ਹੈ ਕਾਸਟਰੀ ਕਰਾਉਂਦੇ ਸੀਗੇ ਜਿਹੜਾ ਵਰਕ ਕਰਦੇ ਕੋਈ ਰਜਿਸਟਰੀ ਇਹ ਨਹੀਂ ਹੋਈ ਉਹ ਬਿਆਨ ਬੇਸਿਕਲੀ ਬਿਆਨਾਂ ਲੈ ਕੇ ਹੀ ਭੱਜ ਜਾਂਦੇ ਸੀਗੇ ਸਰ ਇਹਦੇ ਚ ਜਿਹੜੇ ਵੀ ਐਕਿਊ ਪੜੇ ਗਏ ਨੇ ਇਹਨਾਂ ਦਾ ਪ੍ਰੋਫਾਈਲ ਕੀ ਹੈ ਮੋਸਟਲੀ ਜਿਹੜਾ ਰੋਪੜ ਦਾ ਫਤੇਗੜ ਸਾਹਿਬ ਦਾ ਇਹਨਾਂ ਦੀ ਪ੍ਰੋਫਾਈਲ ਕੀ ਹੈ ਔਰ ਕਿੱਥੇ ਕਿੱਥੇ ਇਹਨਾਂ ਨੂੰ ਇਹਨਾਂ ਨੇ ਠੱਗੀ ਕੀਤੀ ਹੈ ਖਰਦ ਦੇ ਨਾਲ ਨਾਲ ਠੱਗੀਆਂ ਦੇ ਕੋਈ ਅਸੀਂ ਤੁਹਾਨੂੰ ਜਿਹੜੇ ਪਿੱਛੇ 13 ਤੋਂ 14 ਐਫਆਈਆਰ ਦਾ ਵੇਰਵਾ ਨਾਲ ਦਿੱਤਾ ਹੋਇਆ ਹੈ ਵੀ ਹਾਂ ਵੀ ਜਿਹੜੀਆਂ ਇਹਦੇ ਚੋਂ 302 ਮਰਡਰ ਦੀਆਂ ਵੀ ਹੈਗੀਆਂ ਠੱਗੀ ਦੀਆਂ ਮੋਸਟਲੀ ਜ਼ਿਆਦਾ ਹੈਗੀਆਂ ਇਹਨਾਂ ਦਾ ਮੇਨ ਜਿਹੜਾ ਏਰੀਆ ਹੈ ਪੈਨ ਪੰਜਾਬ ਦੇ ਵਿੱਚ ਮੋਸਟਲੀ ਜਿਹੜਾ ਇਹਨਾਂ ਦੀਆਂ ਐਫਆਈਆਰਸ ਕਨਸਨਟ੍ਰੇਟਡ ਨੇ ਉਹ ਮੋਹਾਲੀ ਰੋਪੜ ਤੇ ਫਤੇਗੜ ਸਾਹਿਬ ਦੇ ਵਿੱਚ ਹੈਗੀਆਂ ਮਾਸਟਰਮਾਈਂਡ ਕੌਣ ਹੈ ਸਰ ਮਾਸਟਰਮਾਈਂਡ ਇਸ ਕੇ ਬਾਅਦ ਆ ਸੀਗਾ ਜੀ ਜਿਹੜਾ ਆਪਣਾ ਜਗਦੀਸ਼ ਕੁ ਤੇ ਇਕ ਕੁਲਵਿੰਦਰ ਸਿੰਘ ਖਾਲੀ ਜਗਦੀਸ਼ ਗ੍ਰਿਫਤਾਰ ਹੋ ਚੁੱਕਾ ਹੈ ਤੇ ਜਗਦੀ ਆਪਣਾ ਕੁਲਵਿੰਦਰ ਸਿੰਘ ਖਾਲੀ ਦੇ ਉਪਰ ਰੇਡ ਚਾਰੀ ਨੇ ਤੇ ਨੂੰ ਜਲਦੀ ਗ੍ਰਿਫਤਾਰ ਕੀਤਾ ਸਰ ਕਿੰਨੇ ਮਾਮਲੇ ਸੌਟ ਆਊਟ ਹੋਏ ਹੈ ਇਹਦੀ ਗ੍ਰਿਫਤਾਰੀ ਉਹ ਹਲੇ ਇਨਵੈਸਟੀਗੇਸ਼ਨ ਕਰ ਰਹੇ ਆ ਹਲੇ ਸਾਡੇ ਰਿਮਾਂਡ ਤੇ ਸਾਡੇ ਕੋਲ ਤੇ ਜਿਵੇਂ ਫਰਦਰ ਸਾਡੇ ਕੋਲ ਅਪਡੇਟ ਆਉਗੇ ਦੰਦਾਂਗੇ ਸਰ ਖਰਚ ਕਿੰਨੀ ਥਗਿਆ ਕੀਤੀ ਸੀ ਹੁਣ ਤੱਕ ਵੀ ਤਿੰਨ ਦਿਨ ਇਨਵੈਸਟੀਗੇਸ਼ਨ ਚ ਸਮਨੇ ਸਾਡੇ ਕੋਲ ਹਲੇ ਡੇਲੀ ਜਿਵੇਂ ਹੁਣ ਅਸੀਂ ਇਹ ਆਪਣਾ ਇਹ ਨੂੰ ਅਸੀਂ ਪਬਲਿਸਾਈਜ਼ ਕਰ ਰਹੇ ਆ ਇਸ ਚੀਜ਼ ਨੂੰ ਦੱਸ ਰਹੇ ਆ ਤੇ ਸਾਡੇ ਕੋਲ ਡੇਲੀ ਨਵੇਂ ਬੰਦੇ ਆ ਰਹੇ ਨੇ ਹਲੇ ਤੱਕ ਸਾਡੇ ਕੋਲ ਦੱਸਿਆ ਵੀ ਹਾਂ ਪੁਰਾ ਪਰੇਕੋਰੀ ਜੋ ਪ੍ਰੋਪਰ ਸਾਡੇ ਕੋਲ ਐਂਡ ਤੱਕ ਜੋ ਆਊਗਾ ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ ਲੋਕਾਂ ਵਿੱਚ 13 14 ਜਿਹੜਾ ਕਿ ਅੱਜ ਤੱਕ ਤੰਪੜਾ ਲੱਗੇ ਕਿ ਥਿਸ ਇਜ਼ ਅ ਸਕੈਮ ਗੋਇੰਗ ਆਨ ਸਕੈਮ ਸਾਨੂੰ ਬੇਸਿਕਲੀ ਕੰਪਲੇਂਟ ਹੀ ਆਈ ਸੀ ਇੱਕ ਬੰਦੇ ਦੇ ਉਹ ਕੰਪਲੀਟ ਦੇ ਉੱਪਰ ਸਾਡਾ ਫੋਮਪ ਟੈਕਸ਼ਨ ਕਰਦੇ ਡੀਐਸਪੀ ਖਰੜ ਨੇ ਇਹਨਾਂ ਨੂੰ ਸਾਨੂੰ ਜਦੋਂ ਕੈਚ ਕੀਤਾ ਤਾਂ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਗੱਲਾਂ ਸਾਡੇ ਕੋਲ ਰੀਲ ਹੋਈਆਂ ਸਰ ਲੋਕਾਂ ਨੂੰ ਅਵੇਅਰ ਕਿਸ ਤਰ੍ਹਾਂ ਕਰਦੇ ਹੋ ਕਿ ਕਿਸ ਤਰ੍ਹਾਂ ਬਚਿਆ ਜਾਏ ਕਿਸ ਤਰ੍ਹਾਂ ਵੈਰੀਫਿਕੇਸ਼ਨ ਜਿਹੜੀ ਹੈ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਬੜਾ ਹੈਰਾਨ ਕਰ ਦੇਣ ਵਾਲਾ ਹੈ ਜਿਹੜੀ ਵੀ ਲੋਕ ਆਪਣ ਦੇਖੋ ਮੋਹਾਲੀ ਦੇ ਚ ਯਾਰ ਲਾਗੇ ਤੱਕ ਦੇ ਏਰੀਏ ਤੇ ਬੜਾ ਇੱਕ ਪ੍ਰੈਵਲੈਂਟ ਹੈਗਾ ਵੀ ਹਾਂ ਵੀ ਜ਼ਮੀਨ ਦੇ ਰੇਟਸ ਬਹੁਤ ਜਲਦੀ ਵਧ ਰਹੇ ਨੇ ਹਰ ਬੰਦਾ ਜਲਦੀ ਤੋਂ ਜਲਦੀ ਅਮੀਰ ਹੁੰਦੀ ਕੋਸ਼ਿਸ਼ ਕਰ ਰਿਹਾ ਹੈ ਸੋ ਸਾਡੀ ਇੱਕੋ ਬੇਨਤੀ ਹੈ ਵੀ ਹਾਂ ਵੀ ਠੀਕ ਹੈ ਜੇ ਤੁਸੀਂ ਇਨਵੈਸਟ ਵੀ ਕਰਨਾ ਕੁਝ ਵੀ ਕਰ ਰਹੇ ਹੋ ਉਹਨੂੰ ਪ੍ਰੋਪਰ ਵੈਰੀਫਾਈ ਕਰੋ ਸਬਰ ਦੇ ਨਾਲ ਉਸ ਚੀਜ਼ ਨੂੰ ਕਰੋ ਬੰਦੇ ਵੈਰੀਫਾਈ ਕਰੋ ਡਾਕੂਮੈਂਟਸ ਵੈਰੀਫਾਈ ਕਰੋ ਤੇ ਉਸ ਲਾਗੇ ਤੱਕ ਉਸ ਏਰੀਆ ਦੀ ਪੁੱਛਗਿੱਛ ਕਰੋ ਕਿਸੇ ਵੀ ਚੀਜ਼ ਕਾਲੀ ਨਾ ਕਰੋ ਠੀਕ ਹੈ ਕਿਉਂਕਿ ਜਲਦੀ ਜਲਦੀ ਦੇ ਜੋ ਇਹ ਕਰਦਾ ਹੈ ਉਹ ਮੇਸ਼ਾ ਗਲਤੀ ਹੁੰਦਾ ਹੈ ਮਾਨ ਜੀ ਇਹਦੇ ਚ 50 ਲੱਖ ਦੀ ਥੱਗੀ ਸੰਭਲਿਆ ਕਿੰਨੇ ਕ ਕਰੋੜਾਂ ਦਾ ਘਪਲਾ ਹੋ ਸਕਦਾ ਕਿੰਨੇ ਕ ਲੋਕਰ ਦੇਖੋ ਇਹ ਤੇ ਕਾਫੀ ਕਾਫੀ ਜਗ੍ਹਾ ਤੇ ਇਹਨਾਂ ਨੇ ਠੱਗੀਆਂ ਕੀਤੀਆਂ ਜਿਵੇਂ ਕਿ ਕਿਸੇ ਨਾਲ ਜੇ 10 ਕਰੋੜ ਦੀ ਜ਼ਮੀਨ ਦਾ ਬਿਆਨ 10 ਕਰੋੜ ਦੀ ਜ਼ਮੀਨ ਵੇਚਣੀ ਹੈ ਦੋਤੋਂ 1.5 ਕਰੋੜ 2 ਕਰੋੜ ਬਿਆਨਾਂ ਐਸਾ ਦੇ ਨਾਲ ਇਹਨਾਂ ਦੇ ਕੋਲ ਕਾਫੀ ਹਾਈ ਅਮਾਉਂਟ ਦੇ ਚ ਕਰੋੜਾਂ ਦੇ ਚ ਠੱਗੀਆਂ ਇਹਨਾਂ ਦੀਆਂ ਸਰ ਸਿਰਫ ਐਗਰੀਕਲਚਰ ਲੈਂਡ ਦੇ ਕਰਦੇ ਸੀ ਕਿ ਸਾਡੇ ਕੋਲ ਸਾਡੇ ਕੋਲ ਸਾਹਮਣੇ ਹਲੇ ਤੱਕ ਜਿਹੜਾ ਐਗਰੀਕਲਚਰ ਲੈਣ ਦਾ ਆਇਆ ਹੈ ਪੁਰਾਣੀਆਂ ਕੋਠੀਆਂ ਦਾ ਵੀ ਹੈਗਾ ਇਹਨਾਂ ਦਾ ਤੇ ਬਾਕੀ ਅਸੀਂ ਜਿਹੜੀਆਂ ਐਫਆਈਐਸ ਪੜ੍ਹ ਕੇ ਜੋ ਸਾਰਾ ਪੁਰਾਣਾ ਰਿਕਾਰਡ ਕਰਕੇ ਤੁਹਾਨੂੰ ਦੁਬਾਰਾ ਅਪਡੇਟ ਕਰ ਦਿੰਦੇ ਹਾਂ ਸਰ ਇਹਨਾਂ ਦੇ ਕੋਈ ਐਸੋਸੀਏਟਸ ਛੱਡੇ ਹੋਏ ਨੇ ਜੋ ਕਿ ਸਾਰਾ ਕਨਫਰਮ ਕਰਦੇ ਸੀ ਕਿ ਇਹਦੀ ਜ਼ਮੀਨ ਵੇਚਣ ਵਾਲੀ ਹੈ ਇਹ ਮਾਲਿਕ ਹੈ ਇਹਨਾਂ ਨੇ ਕੋਈ ਐਸੋਸੀਏਟ ਰੱਖੇ ਸੀ ਜਿੱਦਾਂ ਤੁਸੀਂ ਵੀ ਕਿਹਾ ਕਿ ਆਪਣੇ ਬੰਦੇ ਉੱਤੇ ਛੱਡ ਦਿੰਦੇ ਸੀਗੇ ਇਨਿਸ਼ੀਅਲੀ ਸਾਡੇ ਕੋਲ ਦੋ ਬੰਦੇ ਆਏ ਸੀ ਨਾ ਵੀ ਹਾਂ ਵੀ ਇਹ ਬੰਦੇ ਸਾਡੇ ਕੋਲ ਆਏ ਨੇ ਇਹਨਾਂ ਨੇ ਸਾਨੂੰ ਜ਼ਮੀਨ ਦਿਖਾਈ ਹੈ ਤਾਂ ਇਹਨਾਂ ਨੇ ਸਾਡੇ ਕੋਲ ਪੈਸੇ ਲਏ ਨੇ ਹੌਲੀ ਹੌਲੀ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਜਿਵੇਂ ਦੂਜੇ ਜਗਤਾਰ ਸਿੰਘ ਆ ਗਿਆ ਤਾਂ ਪੇਸ਼ ਆ ਗਿਆ ਇਹ ਸਾਰੇ ਐਸੋਸੀਏਟਸ ਹੀ ਨੇ ਜਿਨ੍ਹਾਂ ਨੇ ਡਾਲੀ ਡਾਕੂਮੈਂਟ ਤਿਆਰ ਕੀਤੇ ਜਿਨ੍ਹਾਂ ਨੇ ਇਨਫੋਰਮੇਸ਼ਨ ਕੱਢੀ ਹੈ ਵੀ ਕਿਸ ਨੇ ਰੇਕੀ ਕੀਤੀ ਹੈ ਵੀ ਹਾਂ ਵੀ ਇਹ ਬੰਦੇ ਕੋਲ ਪੈਸੇ ਹੈਗੇ ਨਹੀਂ ਹੈ ਇਹ ਸਾਰੇ ਐਸੋਸੀਏਟਸ ਵਿੱਚ ਚੁਣਾਲੀ ਨੇ ਇਹਨਾਂ ਦੇ ਸਰ ਕੋਈ ਐਨਾਲਾਈਜ਼ੀਸ ਦੀ ਹੈ ਉਹਨਾਂ ਵੀ ਜ਼ਮੀਨ ਵਿੱਚ ਇਨਵੋਲ ਕਰਦੇ ਸੀ ਇਹ ਅੱਲੇ ਅਸੀਂ ਦੇਖ ਰਿਹਾ ਤਿਲ ਨਾ ਸਾਡੇ ਕੋਲ ਅੱレ ਹੋਜੀ ਕੋਈ ਗ ਮੈਂ ਹਮੇਸ਼ਾ ਸਾਥ ਕੀ ਆਪਕੋ ਇਨਫੋਰਮੇਸ਼ਨ ਦਿੱਤੀ ਹੈ ਅਭੀ ਤੱਕ ਸਾਡੇ ਕੋਲ ਪ੍ਰੋਪਰ